ਇਹ ਇਲੈਕਸ਼ਨ ਜਿਹੜੀ ਆ, ਇਹ ਆਮ ਆਦਮੀ ਪਾਰਟੀ ਪੰਜਾਬ ਦੇ ਲਈ ਥੋੜੀ ਲੜ ਰਹੀ ਆ। ਕਿ ਉਹ ਸੀਟ ਖੋਹ ਕੇ ਦਿੱਲੀ ਵਾਲਿਆਂ ਨੇ ਲੈ ਜਾਣੀ ਆ, ਆਮ ਆਦਮੀ ਵਾਲਿਆਂ ਨੇ ਲੈ ਜਾਣੀ ਆ।
ਬਹੁਤ ਵੱਡੇ ਮਾਰਜਨ ਤੇ ਭਾਜਪਾ ਇਹ ਚੋਣ ਜਿੱਤਣ ਵਾਲੀ ਹੈ। ਵੱਡੀਆਂ ਵੱਡੀਆਂ ਗੱਲਾਂ ਨਹੀਂ ਕਰਦਾ ਕਿਉਂਕਿ ਸਰਕਾਰ ਤਾਂ ਦਿਵਾਲੀਆ ਹੋਈ ਹੋਈ ਹੈ, ਇਹਦੇ ਕੋਲ ਫੰਡ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਖਬਰ Ludhiana ਤੋਂ ਹੈ, ਜਿੱਥੇ ਭਾਜਪਾ ਆਗੂ ਅਤੇ ਭਾਜਪਾ ਉਮੀਦਵਾਰ ਜੀਵਨ ਗੁਪਤਾ ਵੱਲੋਂ ਆਪਣੀ ਨਾਮਜ਼ਦਗੀ ਦਾਖਲ ਕੀਤੀ ਗਈ ਹੈ। ਨਾਮਜ਼ਦਗੀ ਦਾਖਲ ਕਰਨ ਦਾ ਅੱਜ ਅਖੀਰਲਾ ਦਿਨ ਸੀ Ludhiana ਜ਼ਿਮਨੀ ਚੋਣਾਂ ਦੇ ਲਈ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ, Congress, ਅਕਾਲੀ ਦਲ ਤੇ ਹੁਣ ਆਖਰੀ ਦਿਨ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਗਏ ਨੇ। ਇਸ ਦੌਰਾਨ ਭਾਜਪਾ ਦੇ ਵੱਡੇ ਆਗੂ ਜੋ ਉਹ ਨਜ਼ਰ ਆਏ ਨੇ। ਜੀਵਨ ਗੁਪਤਾ ਦੀ ਨਾਮਜ਼ਦਗੀ ਦਾਖਲ ਕਰਨ ਮੌਕੇ ਵੱਡੇ ਬਿਆਨ ਰਵਨੀਤ ਬਿੱਟੂ ਵੱਲੋਂ ਵੀ ਦਿੱਤੇ ਗਏ ਨੇ। ਭਾਜਪਾ ਦੇ ਵੱਡੇ ਆਗੂਆਂ ਵੱਲੋਂ ਜਿੱਤ ਨੂੰ ਲੈ ਕੇ ਕਾਫੀ ਸਾਰੇ ਉਮੀਦ ਜਤਾਈ ਗਈ ਹੈ ਔਰ Ludhiana ਬਾਈ ਇਲੈਕਸ਼ਨ ਨੂੰ ਲੈ ਕੇ ਵੱਡੇ ਬਿਆਨ ਦਿੱਤੇ ਨੇ। ਕੀ ਕਹਿੰਦੇ ਨਜ਼ਰ ਆਏ ਨੇ ਵੱਡੇ ਆਗੂ, ਆਓ ਦੇਖਦੇ ਹਾਂ।
ਇੱਕ Congress ਪਾਰਟੀ, ਦੂਜੀ ਆਮ ਆਦਮੀ ਪਾਰਟੀ। ਹੁਣ ਮੈਨੂੰ ਪੰਜਾਬ ਦੇ ਲੋਕ, ਇਹ ਇਲੈਕਸ਼ਨ ਜਿਹੜੀ ਆ, ਇਹ ਆਮ ਆਦਮੀ ਪਾਰਟੀ ਪੰਜਾਬ ਦੇ ਲਈ ਥੋੜੀ ਲੜ ਰਹੀ ਆ। ਇਹ ਇਲੈਕਸ਼ਨ ਸਿਰਫ ਸਿਰਫ ਤੇ ਸਿਰਫ ਇਹ ਰਾਜ ਸਭਾ ਦੀ ਸੀਟ ਆ ਜਿਹੜੀ, ਉਹ ਅਰੋੜਾ ਸਾਹਿਬ ਤੋਂ ਖੋਹਣ ਦੀ ਗੱਲ ਆ। ਉਹ ਸੀਟ ਤੁਸੀਂ ਆਪ ਅੰਦਾਜ਼ਾ ਲਾਓ ਵੀ ਇੱਕ ਪੰਜਾਬ ਦੇ ਬੰਦੇ ਨੂੰ ਰਾਜ ਸਭਾ ਦੀ ਸੀਟ ਮਿਲੀ ਆ। ਰਾਜ ਸਭਾ ਦੀ ਸੀਟ ਕਿੱਡੀ ਇੰਪੋਰਟੈਂਟ ਆ, ਕਿੰਨੇ ਬੰਦੇ ਹੁੰਦੇ ਆ ਸਾਰੇ ਦੇਸ਼ 'ਚ। ਇਸ ਕਰਕੇ ਉਹ ਸੀਟ ਖੋਹ ਕੇ ਦਿੱਲੀ ਵਾਲਿਆਂ ਨੇ ਲੈ ਜਾਣੀ ਆ, ਆਮ ਆਦਮੀ ਵਾਲਿਆਂ ਨੇ ਲੈ ਜਾਣੀ ਆ। ਆਮ ਆਦਮੀ ਦੀ ਸੀਟ ਕੇਜਰੀ, ਜੇ ਦਿੱਲੀ ਵਾਲਿਆਂ ਨੂੰ ਤੁਸੀਂ ਇਹ ਤੋਹਫਾ ਦੇਣਾ ਤਾਂ ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਪਰ ਇਹ ਸਮਝ ਲਿਓ ਵੀ ਇਹ ਦਿੱਲੀ ਵਾਲੇ ਇਹ ਸੀਟ ਲੋਕ ਸਭਾ ਦੀ ਨਹੀਂ, ਇਹ ਐਮਐਲਏ ਦੀ ਨਹੀਂ, ਸੌਖੀ ਸੀਟ ਆ ਜਿਹੜੀ ਬਹੁਤ ਮਿਲੀ ਹੋਈ, ਇੱਕ ਰਾਜ ਸਭਾ ਦੀ ਸੀਟ ਜਿਹੜੀ ਕਿ ਬੜੇ ਭਾਰੀ ਰਕਮ ਨਾਲ ਖਰੀਦੀ ਹੋਈ ਸੀਟ ਸੀ। ਚਲੋ ਫਿਰ ਵੀ ਪੰਜਾਬ ਦੀ ਸੀ, ਪਰ ਉਹ ਸੀਟ ਦਿੱਲੀ ਵਾਲਿਆਂ ਦੇ ਖਾਤੇ 'ਚ ਜਾਊਗੀ। ਐਮਐਲਏ ਜਿੱਤੇ ਹਾਰੇ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ।
ਅਸੀਂ ਇੱਥੇ ਆਪਣਾ ਨਾਮਜ਼ਦਗੀ ਪੱਤਰ ਜਿਹੜਾ ਉਹ ਦਾਖਲ ਕੀਤਾ ਔਰ ਮੈਂ ਸਮਝਦਾ ਕਿ ਪਿਛਲੇ ਦੋ ਦਿਨ ਤੋਂ ਜਦੋਂ ਤੋਂ ਮੈਨੂੰ ਭਾਰਤੀ ਜਨਤਾ ਪਾਰਟੀ ਦੀ ਸਾਡੀ ਹਾਈ ਕਮਾਂਡ ਨੇ ਉਮੀਦਵਾਰ ਐਲਾਨਿਆ, ਉਸ ਦਿਨ ਤੋਂ ਲੈ ਕੇ ਹੁਣ ਤੱਕ ਬਹੁਤ ਹੀ ਜਿੰਨਾ ਪੱਛਮੀ ਵਿਧਾਨ ਸਭਾ ਦੇ ਜਨਤਾ ਦਾ ਪਿਆਰ ਸਤਿਕਾਰ ਮਿਲ ਰਿਹਾ, ਉਹ ਮੈਂ ਸ਼ਬਦਾਂ 'ਚ ਤੁਹਾਡੇ ਸਾਹਮਣੇ ਬਿਆਨ ਨਹੀਂ ਕਰ ਸਕਦਾ। ਔਰ ਪੱਛਮੀ ਵਿਧਾਨ ਸਭਾ Ludhiana ਦੀ ਜਨਤਾ ਨੇ ਤੈਅ ਕਰ ਲਿਆ ਕਿ ਭਾਰਤੀ ਜਨਤਾ ਪਾਰਟੀ ਨੂੰ ਵੱਡੀ ਲੀਡ ਦੇ ਨਾਲ ਇਹ ਚੋਣ ਜਿਤਾਣੀ ਹੈ। ਬਹੁਤ ਵੱਡੇ ਮਾਰਜਨ ਤੇ ਭਾਜਪਾ ਇਹ ਚੋਣ ਜਿੱਤਣ ਵਾਲੀ ਹੈ। ਔਰ ਮੈਂ ਦੱਸਣਾ ਚਾਹੁੰਦਾ ਕਿ ਇਹ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਦੋ ਮਹੀਨੇ ਲੱਗੇ, ਕੋਈ ਡੇਢ ਮਹੀਨਾ ਲੱਗਿਆ ਇੱਕ ਹੋਇਆ, ਉਹ ਇੱਕ ਵੱਡਾ ਉਹਨਾਂ ਨੂੰ ਮੈਸੇਜ ਜਾਣ ਵਾਲਾ ਹੈ ਕਿ ਜਨਤਾ ਨੂੰ ਬਹੁਤੀ ਦੇਰ ਮੂਰਖ ਨਹੀਂ ਬਣਾਇਆ ਜਾ ਸਕਦਾ। ਜਨਤਾ ਸਭ ਜਾਣਦੀ ਹੈ, ਜਨਤਾ ਅੱਛੇ ਵਿਅਕਤੀ ਨਾਲ ਹੈ, ਜਨਤਾ ਸਧਾਰਨ ਵਿਅਕਤੀ ਨਾਲ ਹੈ, ਜਨਤਾ ਅਮੀਰ ਵਿਅਕਤੀਆਂ ਨਾਲ ਨਹੀਂ ਹੈਗੀ। ਸੋ ਤੁਹਾਡੇ ਸਾਹਮਣੇ ਜਦੋਂ ਰਿਜ਼ਲਟ ਆਣਾ ਔਰ ਤੁਸੀਂ ਦੇਖੋਗੇ ਜਿੱਦਾਂ ਹੀ ਸਾਡਾ ਹੁਣ ਚੋਣ ਪ੍ਰਚਾਰ ਭਖਣਾ ਹੈ ਤੇ ਦਿਨ ਪਰ ਦਿਨ ਭਾਜਪਾ ਦਾ ਮਾਰਜਨ ਜਿਹੜਾ ਹੋਰ ਵਧਦਾ ਜਾਣਾ।
ਵੈਸੇ ਵਿਜ਼ਨ ਕੀ ਲੈ ਕੇ ਜਾਓਗੇ ਲੋਕਾਂ ਦੇ ਵਿੱਚ? ਉਹ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਆ ਕਿ ਅਸੀਂ ਤਾਂ ਵਿਕਾਸ ਹੀ ਬੜਾ ਕਰਾ ਦਿੱਤਾ ਤਿੰਨ ਸਾਲਾਂ ਦੇ ਵਿੱਚ।
ਦੇਖੋ, ਤਿੰਨ ਸਾਲ 'ਚ ਜਿਹੜਾ ਉਹਨਾਂ ਨੇ ਵਿਕਾਸ ਕੀਤਾ ਤੁਹਾਡੇ ਸਾਹਮਣੇ ਹੈ। ਬੜੀ ਸਿੰਪਲ ਜਿਹੀ ਗੱਲ ਹੈ, ਜਿਨ੍ਹਾਂ ਨੂੰ ਉਹਨਾਂ ਨੇ ਉਮੀਦਵਾਰ ਐਲਾਨਿਆ ਹੈ, ਉਹ ਉਹ ਆਪਣੇ ਮੈਂਬਰ ਆਫ ਪਾਰਲੀਮੈਂਟ ਵੀ ਨੇ, ਇੱਥੋਂ ਮੈਂਬਰ ਆਫ ਪਾਰਲੀਮੈਂਟ ਵੀ, ਰਾਜ ਸਭਾ ਦੇ ਮੈਂਬਰ ਵੀ ਨੇ। ਸੋ ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਦੀ ਤਿੰਨ ਸਾਲ ਦੀ ਪਰਫਾਰਮੈਂਸ ਕੀ ਹੈ, ਨੰਬਰ ਇੱਕ। ਨੰਬਰ ਦੋ, ਸਾਢੇ ਤਿੰਨ ਸਾਲ ਦੀ ਪੰਜਾਬ ਸਰਕਾਰ ਦੀ ਪਰਫਾਰਮੈਂਸ ਕੀ ਹੈ। ਇਸ ਦੇ ਆਧਾਰ ਤੇ ਲੋਕਾਂ ਨੇ ਵੋਟਾਂ ਪਾਣੀਆਂ। ਔਰ ਮੈਂ ਸਮਝਦਾ ਕਿ ਜਦੋਂ ਹੁਣ ਪਾਰਟੀ ਨੇ ਮੈਨੂੰ ਇੱਥੋਂ ਉਮੀਦਵਾਰ ਦੀ ਬਣਾਇਆ ਤੇ ਮੇਰਾ ਹੁਣ ਮਰਨਾ ਜੰਮਣਾ, ਮੇਰਾ ਸੁੱਖ ਦੁੱਖ, ਇਹ ਸਭ Ludhiana ਪੱਛਮੀ ਦੇ ਜਨਤਾ ਹੈਗੀ ਹੈ, ਮੇਰਾ ਪਰਿਵਾਰ ਹੈ, ਮੈਂ ਉਹਨਾਂ ਦੇ ਪਰਿਵਾਰ ਦਾ ਇੱਕ ਹਿੱਸਾ ਹੈ। ਔਰ ਮੈਂ ਇੱਕ ਵੱਡੇ ਮੈਂ ਇਹ ਤੁਹਾਨੂੰ ਵੱਡੀਆਂ ਵੱਡੀਆਂ ਗੱਲਾਂ ਨਹੀਂ ਕਰਦਾ ਕਿਉਂਕਿ ਸਰਕਾਰ ਤਾਂ ਦਿਵਾਲੀਆ ਹੋਈ ਹੋਈ ਹੈ, ਇਹਦੇ ਕੋਲ ਫੰਡ ਨਹੀਂ ਹੈਗੇ, ਪਰ ਕੇਂਦਰ ਸਰਕਾਰ ਦੇ ਜੋ ਪ੍ਰੋਜੈਕਟ ਮੇਰੇ ਪੱਛਮੀ ਵਿਧਾਨ ਸਭਾ ਵਾਸਤੇ ਆਣਗੇ ਉਹਨੂੰ ਮੈਂ ਹੂ ਬਹੂ ਇੰਪਲੀਮੈਂਟ ਕਰਵਾਉਂਗਾ।
ਗੁਪਤਾ ਜੀ, ਇਹ ਕੇਜਰੀਵਾਲ ਸਾਹਿਬ ਆਪਣੀ ਰੈਲੀ 'ਚ ਕਹਿ ਗਏ ਸੀਗੇ ਕਿ ਜੇ ਦੂਜੇ ਨੂੰ ਜਿਤਾਉਂਗੇ ਤੇ ਫੰਡ ਨਹੀਂ ਮਿਲੂਗਾ, ਪਰ ਜੇ ਸਾਡੀ ਸਰਕਾਰ ਦਾ ਬੰਦਾ ਜਿਤਾਉਂਗੇ ਅਸੀਂ ਉਹਨੂੰ ਵੀ ਫੰਡ ਆਊ, ਜਿਹੜਾ ਕੰਮ ਉਹਨਾਂ ਦੇ ਹੀ ਹੋਣਗੇ।
ਇਹ ਤਾਂ ਹੰਕਾਰ ਦੀ ਭਾਸ਼ਾ ਹੈ। ਇਹ ਇਹ ਮੈਂ ਸਮਝਦਾ ਕਿ ਪੱਛਮੀ ਵਿਧਾਨ ਸਭਾ ਦੇ ਜਨਤਾ ਨੂੰ ਸਿੱਧਾ ਸਿੱਧਾ ਇੱਕ ਧਮਕੀ ਹੈ, ਮੈਂ ਇਸ ਨੂੰ ਧਮਕੀ ਗਿਣਦਾ। ਉਹਨਾਂ ਨੇ ਜੇ ਇਹ ਗੱਲ ਤੁਹਾਡੇ ਸਾਹਮਣੇ ਤੁਹਾਡੇ ਮਾਧਿਅਮ ਦੇ ਨਾਲੇ ਮੈਂ ਪੜ੍ਹੀ ਸੀ ਔਰ ਮੈਂ ਸਮਝਦਾ ਕਿ ਇਹ ਧਮਕੀ Ludhiana ਪੱਛਮੀ ਦੇ ਲੋਕ ਹੁਣ ਬਰਦਾਸ਼ਤ ਨਹੀਂ ਕਰਨਗੇ।
ਗੁਪਤਾ ਜੀ, ਕੀ ਲੱਗਦਾ ਕਿ ਮੁਕਾਬਲਾ ਹੈ ਆਪਸ ਦੇ ਵਿੱਚ, BJP ਦੇ ਵਿੱਚ ਮੁਕਾਬਲਾ ਹੈ?
BJP ਸੀਟ ਜਿੱਤ ਰਹੀ ਹੈ, BJP ਇਹ ਸੀਟ ਵੱਡੇ ਮਾਰਜਨ ਤੇ ਜਿੱਤ ਰਹੀ ਹੈ।
ਠੀਕ ਹੈ ਜੀ।
ਕੀ ਕਹਿਣਾ ਚਾਹੋਗੇ ਇਸ ਖਬਰ ਬਾਰੇ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।